ਸਕੂਲ ਆਫ ਐਮੀਨੈਂਸ ਜਦ ਕਿ ਆਪਣਾ ਕੱਗਾ ਸਕੂਲ ਆਪਣਾ ਸਕੂਲ ਆਫ ਐਮੀਨੈਂਸ ਲਈ ਚੁਣਿਆ ਗਿਆ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੋਈਏ ਐਮਐਲਏ ਸਾਹਿਬ ਦੇ ਕਿ ਇਹਨਾਂ ਨੇ ਕੱਗਾ ਜਿਹੜਾ ਹੈ ਇਹ ਛਤਰਾਣਾ ਆਪਣੀ ਏਰੀਆ ਚ ਵੀ ਲਿਜਾ ਸਕਦੇ ਸੀ ਪਾਤੜਾ ਵੀ ਲਿਜਾ ਸਕਦੇ ਸੀ ਹੈਨਾ ਇਹਨਾਂ ਨੇ ਕੱਗੇ ਨੂੰ ਜਿਹੜਾ ਸਕੂਲ ਆਫ ਐਮੀਨੈਂਸ ਦਵਾਇਆ ਤੇ ਆਪਾਂ ਸਾਰੇ ਪਾਸੇ ਇਹ ਸੁਨੇਹਾ ਲੈ ਕੇ ਜਾਈਏ ਕਿ ਸਰਕਾਰੀ ਸਕੂਲ ਹੁਣ ਉਹ ਸਰਕਾਰੀ ਸਕੂਲ ਨਹੀਂ ਰਹੇ ਜਿਹੜੇ ਕਿ ਪਹਿਲਾਂ ਹੁੰਦੇ ਸੀ ਠੀਕ ਹੈ ਫੁੱਲ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਬਹੁਤ ਅੱਗੇ ਆ ਚੁੱਕੇ ਨੇ ਆਪਾਂ ਆਪਣੇ ਸਾਰੇ ਬੱਚੇ ਜਿਹੜੇ ਆ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਕਰਵਾਈਏ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸਾਂਗੀ ਕਿ ਆਪਾਂ ਪ੍ਰਾਈਵੇਟ ਸਕੂਲਾਂ ਵੱਲ ਵਰਦੇ ਆ ਜੀ ਸਦਕੇ ਤੁਸੀਂ ਪ੍ਰਾਈਵੇਟ ਸਕੂਲਾਂ ਵੱਲ ਜਾਓ ਪਰ ਮੈਂ ਤੁਹਾਨੂੰ ਉਹਨਾਂ ਦੀ ਇੱਕ ਪ੍ਰੋਬਲਮ ਵੀ ਦੱਸਾਂਗੀ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਣ ਲਈ ਰੱਖੇ ਜਾਂਦੇ ਨੇ ਉਹ ਜਸਟ ਜਿੰਨੇ 100 ਟੀਚਰ ਬਣਨ ਦੇ ਲਈ ਕੋਰਸ ਕਰਦੇ ਨੇ ਉਹਨਾਂ ਵਿੱਚੋਂ 10 ਹੀ ਚੱਕੇ ਜਾਂਦੇ ਆ ਉਹ ਦੱਸ ਉਹ ਹੁੰਦੇ ਐ ਜਿਹੜੇ ਬਹੁਤ ਜ਼ਿਆਦਾ ਇੰਟੈਲੀਜੈਂਟ ਹੁੰਦੇ ਨੇ ਜਿਨ੍ਹਾਂ ਦੇ ਵੱਧ ਮਾਰਕਸ ਹੁੰਦੇ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਮਿਲਦੀ ਐ ਤਾਂ ਮੈਨੂੰ ਤੁਸੀਂ ਦੱਸੋ ਕਿ ਤੁਸੀਂ ਆਪਣੇ ਬੱਚਿਆਂ ਨੂੰ ਅਖੀਰਲੇ ਦਸਾਂ ਕੋਲ ਪੜਾਉਣਾ ਚਾਹੋਗੇ ਕਿ ਪਹਿਲੇ ਦਸਾਂ ਕੋਲ ਪੜਾਉਣਾ ਚਾਹੋਗੇ ਬਿਹਤਰ ਕੀ ਹੋਏਗਾ ਬਿਹਤਰ ਇਹੀ ਹੋਏਗਾ ਕਿ ਜਿਹੜੇ ਸਭ ਤੋਂ ਇੰਟੈਲੀਜੈਂਟ ਔਰ ਜ਼ਿਆਦਾ ਮਿਹਨਤੀ ਟੀਚਰ ਨੇ ਉੱਥੇ ਆਪਾਂ ਆਪਣੇ ਬੱਚਿਆਂ ਨੂੰ ਪਾਈਏ ਦੇਖੋ ਮੈਂ ਇਹ ਵੀ ਕਹਿੰਦੀ ਕਿ ਅਸੀਂ ਸਾਰੇ ਬਹੁਤ ਸੋਣਾ ਬਣਾਉਂਦੇ ਆ ਬਹੁਤ ਕੁਝ ਕਰਦੇ ਆ ਦੇਖੋ ਜੇ ਮੇਰੇ ਸਕੂਲ ਦੇ ਵਿੱਚ 30 ਟੀਚਰ ਨੇ ਤਾਂ ਉਹਦੇ ਚੋਂ 20 25 ਟੀਚਰ ਬਹੁਤ ਮਿਹਨਤ ਨਾਲ ਕੰਮ ਕਰ ਰਹੇ ਨੇ ਦੇਖੋ 5 ਦੀ ਤਾਂ ਇੱਕ ਕਈ ਵਾਰੀ ਆਦਤ ਵੀ ਹੁੰਦੀ ਹੈ ਕਿ ਕੋਈ ਥੋੜਾ ਘੱਟ ਕੰਮ ਕਰਨਾ ਚਾਹੁੰਦਾ ਹੈ ਪਰ ਕੰਮ ਸਾਰੇ ਕਰ ਰਹੇ ਨੇ ਇੰਨੀਆਂ ਕਿ ਨਹੀਂ ਕਰ ਰਹੇ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਬਿਹਤਰ ਟੀਚਰ ਕੋਲ ਭੇਜੋ ਮੈਂ ਤਾਂ ਕਦੀ ਇਹ ਵੀ ਨਹੀਂ ਸੋਚਿਆ ਕਿ ਬਿਹਤਰ ਸਕੂਲਾਂ 'ਚ ਭੇਜੋ ਮੈਂ ਕਹਿੰਦੀ ਆ ਬਿਹਤਰ ਟੀਚਰ ਹੋਣਾ ਚਾਹੀਦਾ ਹੈ ਅਸੀਂ ਜਦੋਂ ਪੜ੍ਹਦੇ ਸੀ ਅਸੀਂ ਟਾਟਾਂ ਤੇ ਬੈਠ ਕੇ ਰੇਤੇ ਦੇ ਵਿੱਚ ਪੜਦੇ ਸੀਗੇ ਤੇ ਬਾਹਰ ਕੰਧਾਂ ਦੇ ਵਿੱਚ ਬਲੈਕਬੋਰਡ ਲਗਾਏ ਹੁੰਦੇ ਸੀ ਤਾਂ ਅੱਜ ਅਸੀਂ ਇੱਥੇ ਪਹੁੰਚ ਚੁੱਕੇ ਹਾਂ ਅਸੀਂ ਟਾਟਾਂ ਕਰਕੇ ਨਹੀਂ ਇੱਥੇ ਪਹੁੰਚੇ ਅਸੀਂ ਰੇਤੇ ਕਰਕੇ ਇੱਥੇ ਨਹੀਂ ਪਹੁੰਚੇ ਅਸੀਂ ਆਪਣੇ ਮਿਹਨਤੀ ਤੇ ਇੰਟੈਲੀਜੈਂਟ ਟੀਚਰਾਂ ਕਰਕੇ ਇੱਥੇ ਪਹੁੰਚੇ ਹਾਂ ਸੋ ਇਹਨਾਂ ਦੇਖਿਆ ਕਰੋ ਕਿ ਸਕੂਲ ਦਾ ਰੰਗ ਕਿੱਦਾਂ ਦਾ ਹੈ ਸਕੂਲ 'ਚ ਬੈਂਚ ਕਿੱਦਾਂ ਦੇ ਨੇ ਸਕੂਲ ਦੇ ਟੀਚਰ ਜਿਦਾਂ ਦੇ ਆ ਉਹਨਾਂ ਨੇ ਕੀ ਕਰ ਰਹੇ ਆ ਲੇਕਿਨ ਜਿਹੜਾ ਟੀਚਰ ਮਿਹਨਤੀ ਹੈ ਚੰਗੇ ਨੰਬਰ ਲੈ ਕੇ ਮਿਹਨਤ ਕਰਕੇ ਪੜਿਆ ਹੈ ਉਹ ਤੁਹਾਡੇ ਬੱਚੇ ਨੂੰ ਵੀ ਵਧੀਆ ਬਣਾਏਗਾ ਸੋ ਮੈਂ ਇਹ ਬੇਨਤੀ ਜ਼ਰੂਰ ਪਿੰਡ ਦੇ ਵਿੱਚ ਕਰਨ ਆਈਆਂ ਜਿਵੇਂ ਕਿ ਮੈਂ ਸੁਣ ਲਈ ਸੀ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਵੀ ਤੁਸੀਂ ਸਾਰੇ ਮਹਿਮਾਨ ਇੱਥੇ ਆਏ ਹੋ ਹੋ ਤਾਂ ਜੋ ਚੀਚ ਚ ਸ਼ਾਮਲ ਹੋਣ ਲੱਗਿਆਂ ਤਾਂ ਆਪਣੇ ਪਿੰਡਾਂ ਤੱਕ ਮੇਰਾ ਇਹ ਸੁਨੇਹਾ ਜ਼ਰੂਰ ਲੈ ਕੇ ਜਾਓ ਕੋਈ ਵੀ ਸਰਕਾਰੀ ਸਕੂਲ ਹੋਵੇ ਉੱਥੇ ਟੀਚਰ ਵਧੀਆ ਤੇ ਇੰਟੈਲੀਜੈਂਟ ਹੀ ਬੈਠਾ ਹੈ ਕੇਸ ਕਰਕੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪਾਓ ਆਪਣੇ ਆਸ-ਪਾਸ ਸਭ ਨੂੰ ਕਹੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪੈਸਾ ਹੀ ਨਹੀਂ ਲੱਗਦਾ ਗਰੀਬ ਵੀ ਪੜਾ ਸਕਦਾ ਹੈ ਅਮੀਰ ਵੀ ਪੜਾ ਸਕਦਾ ਹੈ ਜਿਹੜਾ ਮਰਜ਼ੀ ਆ ਜਾਏ ਅਸੀਂ ਤਾਂ ਉਹਨੂੰ ਬਿਹਤਰ ਬਣਾ ਲੈ ਮੈਂ ਤੁਹਾਨੂੰ ਦੱਸ ਸਕਦੀਆਂ ਮੇਰੇ ਕੋਲ ਬਹੁਤ ਸਾਰੀਆਂ ਉਦਾਹਰਣਾਂ ਨੇ ਮੇਰੇ ਸਕੂਲ ਦੇ ਵਿੱਚ ਕਿ ਜਿਹੜੇ ਬੱਚੇ ਮੇਰੇ ਕੋਲ ਪ੍ਰਾਈਵੇਟ ਸਕੂਲਾਂ ਤੋਂ ਤੁਹਾਡੇ ਆਸ-ਪਾਸ ਦੇ ਇੱਥੇ ਕੱਗਾ ਜਾਂ ਆਸ-ਪਾਸ ਜਿਹੜੇ ਪ੍ਰਾਈਵੇਟ ਸਕੂਲ ਨੇ ਹੋਾਈ ਨੇ ਕੁਝ ਨਹੀਂ ਆਉਣਾ ਵਿੱਚ ਕਰਤੀ ਹੋਣ ਵਾਸਤੇ ਠੀਕ ਹੈ 4 ਸਾਲ ਦਾ ਅਗਨੀਵੀਰ ਬਣਨ ਲਈ ਚਾਹੁੰਦੇ ਆ ਮੈਨੂੰ ਦੱਸੋ ਵੀ ਤੁਸੀਂ ਇਧੀਆਂ ਥੱਬੇ ਭਰ-ਭਰ ਕੇ ਫੀਸਾਂ ਉੱਥੇ ਦਿੱਤੀਆਂ ਕਿ ਉਹਨੂੰ ਅਗਨੀਵੀਰ ਬਣਾਉਣ ਲਈ ਦਿੱਤੀਆਂ ਤੁਸੀਂ ਮੈਂ ਆਪਣਾ ਬੱਚਾ ਵੀ ਕਹਿੰਨੀ ਆ ਤੇ ਮੈਂ ਆਪਣੇ ਸਕੂਲ ਦੇ ਬੱਚਿਆਂ ਦਾ ਵੀ ਫਰਕ ਦੇਖਦੀ ਆ ਕਿ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਉਹਨਾਂ ਨੂੰ ਟੀਚਰਾਂ ਦੀ ਕਦਰ ਕਮੀ ਸਿਖਾਈ ਜਾਂਦੀ ਹੈ ਜਦੋਂ ਟੀਚਰ ਦੀ ਕਦਰ ਕਰਨੀ ਸਿਖਾਈ ਜਾਂਦੀ ਹੈ ਨਾ ਉਹ ਘਰ ਜਾ ਕੇ ਘਰ ਜਾ ਕੇ ਆਪਣੇ ਮਾਪਬਜ਼ੀ ਵੀ ਕਦਰ ਕਰਦਾ ਹੈ ਤੁਸੀਂ ਮੈਨੂੰ ਦੱਸੋ ਪ੍ਰਾਈਵੇਟ ਸਕੂਲਾਂ ਦੇ ਬੱਚੇ ਮੇਰੇ ਕੋਲ ਜਿਹੜੇ ਆਏ ਨੇ ਜਿੰਨਾ ਉਹ ਮੈਨੂੰ ਤੰਗ ਕਰਦੇ ਨੇ ਕੋਈ ਨਹੀਂ ਕਰਦਾ ਮੇਰੇ ਸਕੂਲ ਦਾ ਮਾਹੌਲ ਜਦੋਂ ਖਰਾਬ ਹੁੰਦਾ ਹੈ ਉਹ ਉਹਨਾਂ ਕਰਕੇ ਹੁੰਦਾ ਹੈ ਤਾਂ ਜੇ ਉਹ ਬੱਚਿਆਂ ਨੇ ਨੂੰ ਪਤਾ ਹੀ ਨਹੀਂ ਅਸੀਂ ਗੱਲ ਇੱਥੇ ਕਰਨੀ ਹੈ ਤਾਂ ਫਿਰ ਅਸੀਂ ਉੱਥੇ ਪੜਾਇਆ ਕਿਉਂ ਉਹਨਾਂ ਨੂੰ ਜੇ ਤੁਸੀਂ ਚੰਗਾ ਸਮਾਜ ਸਿਰਜਣਾ ਚਾਹੁੰਦੇ ਹੋ ਨਾ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭੇਜੋ ਉੱਥੇ ਅਸੀਂ ਬੱਚਿਆਂ ਨੂੰ ਕਿਵੇਂ ਬੋਲਣਾ ਹੈ ਕਿਵੇਂ ਕੰਮ ਕਰਨੀ ਹੈ ਮਿਹਨਤ ਕਰਨੀ ਸਿਖਾਉਂਦੇ ਹਾਂ ਨਾ ਕਿ ਸਿਰਫ ਪੈਸੇ ਖਰਚਣੇ ਸਿਖਾਉਂਦੇ ਹਾਂ ਅਸੀਂ ਥੋੜੇ ਵਿੱਚੋਂ ਬਹੁਤਾ ਦਿੰਦੇ ਹਾਂ ਸੋ ਤੁਸੀਂ ਜਿਹੜਾ ਹੈਗਾ ਮੇਰੀ ਇੱਕ ਬਾਹ ਬਣੋ ਮੈਂ ਪੂਰੀ ਮਿਹਨਤ ਕਰਨ ਨੂੰ ਤਿਆਰ ਹਾਂ ਮੇਰਾ ਸਟਾਫ ਅਸੀਂ ਗਿਣਤੀ ਦੇ ਵਿੱਚ ਘਟ ਹੋ ਕੇ ਵੀ ਪੂਰੀ ਮਿਹਨਤ ਕਰ ਰਹੇ ਹਾਂ ਕਿ ਤੁਹਾਡੇ ਗੱਗੇ ਨੂੰ ਤੇ ਆਸ-ਪਾਸ ਦੇ ਪਿੰਡਾਂ ਨੂੰ ਅਸੀਂ ਬਹੁਤ ਅੱਛੇ ਬੱਚੇ ਦੇਈਏ ਤਾਂ ਕਿ ਉਹ ਅਫੀਸਰ ਬਣਨ ਸਰਕਾਰ ਸਾਡੇ ਨਾਲ ਖੜੀ ਹੈ ਸਰਕਾਰ ਕਰੋੜਾਂ ਰੁਪਇਆ ਲਗਾ ਰਹੀ ਹੈ ਬੱਚਿਆਂ ਨੂੰ ਡਾਕਟਰ ਇੰਜੀਨੀਅਰ ਤੇ ਜੱਜ ਬਣਾਉਣ ਵਾਸਤੇ ਤੇ ਹੋਰ ਚੰਗੇ ਅਫੀਸਰ ਬਣਾਉਣ ਵਾਸਤੇ ਬਿਜ਼ਨਸ ਵਾਸਤੇ ਬਿਜ਼ਨਸ ਬਲਾਸਟਰ ਦੀ ਸਕੀਮ ਸ਼ੁਰੂ ਕੀਤੀ ਹੋਈ ਹੈ ਬੱਚਿਆਂ ਨੂੰ ਸਰਕਾਰ ਪੈਸੇ ਦਿੰਦੀ ਹੈ ਅਸੀਂ ਉਹਨਾਂ ਨੂੰ ਬਿਜ਼ਨਸ ਆਈਡੀਆਜ਼ ਬੱਚੇ देखो हर बच्चा ऑफिसर नहीं बनेगा पर तकना बिजनेसमैन भी तो बन ही सकता है ना जे बच्चियां तो गोल पिंडा दे विच तोडे आसपास ते बच्चे अमीर होन के चंगे बिजनेस करेंगे इस इलाके दा इनाम होएगा ए इलाका डेवलप करेगा सो मेरी ये वाली रिक्वेस्ट ਤੁਹਾਡੇ ਪਿੰਡ ਵਾਲੇ ਸਾਰਿਆਂ ਨੂੰ ਐ ਕਿ ਪੂਰੀ ਪੂਰੀ ਆਪਣੀ ਕੋਸ਼ਿਸ਼ ਵਾ ਲਾ ਦੋ ਫਿਰ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਕੋਈ ਵੀ ਹੋਵੇ ਤੁਸੀਂ ਆਪਣੇ ਬੱਚੇ ਉੱਥੇ ਭੇਜਨੇ ਹੀ ਭੇਜਨੇ ਨੇ ਵੱਧ ਤੋਂ ਵੱਧ ਬੱਚੇ ਭੇਜੋ ਬਹੁਤ ਪੈਸੇ ਨਹੀਂ ਲੱਗਦੇ ਕੁਝ ਨਹੀਂ ਲੰਦਾ ਪਰ ਟੀਚਰ ਬਹੁਤ ਵਧੀਆ ਨੇ ਮੈਂ ਆਪਣੇ ਆਪ ਦਾ ਤੁਹਾਨੂੰ ਦੱਸ ਰਹੀਆਂ ਕਿ ਅਸੀਂ ਘਾੜ ਤੇ ਰੇਤ ਤੇ ਬੈਠ ਕੇ ਕੰਧਾਂ ਦੇ ਬਾਹਰ ਲੀਆਂ ਕੰਧਾਂ ਤੇ ਸਾਡੇ ਬਲੈਕ ਬੋਰਡ ਹੁੰਦੇ ਸੀ ਪਟਿਆਲਾ ਸ਼ਹਿਰ ਦੇ ਵਿੱਚ ਤੇ ਅਸੀਂ ਉੱਥੇ ਬੈਠ ਕੇ ਪੜੇ ਹਾਂ ਤਾਂ ਕੀ ਹੋਰ ਫੈਂਦਾ ਉਹਦੇ ਨਾਲ ਪਰ ਹੁਣ ਮੈਂ ਦੱਸ ਦਿਆਂ ਕਿ ਹੁਣ ਇਸ ਤਰ੍ਹਾਂ ਨਹੀਂ ਹੈ ਹੁਣ ਤਾਂ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਬੈਂਚ ਵਗੈਰਾ ਸਭ ਕੁਝ ਪ੍ਰੋਜੈਕਟਰ ਕਰੋੜਾਂ ਪੇ ਦਾ ਸਮਾਨ ਸਾਡੇ ਸਕੂਲਾਂ ਦੇ ਵਿੱਚ ਲੱਗਿਆ ਹੋਇਆ ਸਰਕਾਰਾਂ ਨੇ ਲੇਟਾ ਸਾਨੂੰ ਠੀਕ ਹੈ ਤੇ ਸਕੂਲ ਆਫ ਫੈਮਿਨਿਸਟ ਬਹੁਤ ਸਾਰੀਆਂ ਅਲੱਗ ਤੋਂ ਜਿਹੜੀਆਂ ਸੁਵਿਧਾਵਾਂ ਨੇ ਹੁਣ ਉਹਦਾ ਪੇਪਰ ਹੋਣ ਜਾ ਰਿਹਾ ਹੈ 8ਵੀਂ ਤੇ 10ਵੀਂ ਦੇ ਬੱਚੇ ਜਿੰਨੇ ਵੀ ਤੁਹਾਡੇ ਹੈਗੇ ਆ ਭਾਵੇਂ ਉਹ ਪ੍ਰਾਈਵੇਟ ਸਕੂਲ ਦੇ ਆ ਭਾਵੇਂ ਸਰਕਾਰੀ ਸਕੂਲਾਂ ਦੇ